शहीदों को सलामी देगा।
ਅੱਜ ਤੋਂ ਚੌਵੀ ਸਾਲ ਪਹਿਲਾਂ ਆਰਮੀ ਦੇ ਵਿੱਚ ਸ਼ਹੀਦ ਹੋਏ ਸਰਦਾਰ ਸਵਿੰਦਰ ਸਿੰਘ ਜੀ ਧਰਦਿਓ, ਜ਼ਿਲ੍ਹਾ ਅੰਮ੍ਰਿਤਸਰ, ਜਿਨ੍ਹਾਂ ਦਾ ਅੱਜ ਆਰਮੀ ਯੂਨਿਟ ਵੱਲੋਂ ਪਿੰਡ ਧਰਦਿਓ ਦੇ ਸਰਕਾਰੀ ਸਕੂਲ, ਪ੍ਰਾਇਮਰੀ ਸਕੂਲ ਦੇ ਵਿੱਚ ਬੁੱਤ ਸਥਾਪਿਤ ਕੀਤਾ ਗਿਆ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਆਰਮੀ ਦੇ ਆਰਮੀ ਯੂਨਿਟ ਤੋਂ ਜਿਹੜੇ ਪਰਿਵਾਰ ਵੀਰ ਪਹੁੰਚੇ, ਉਹਨਾਂ ਦਾ ਧੰਨਵਾਦ, ਪਿੰਡ ਵਾਸੀਆਂ ਦਾ ਧੰਨਵਾਦ। ਪਰ ਉੱਥੇ ਨਾਲ ਹੀ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਸਾਡਾ ਪਰਿਵਾਰ, ਜਿਨ੍ਹਾਂ ਦਾ ਵੀਰ ਸਾਡਾ ਸ਼ਹੀਦ ਹੋਇਆ ਹੈ ਸਵਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ। ਗੱਲਬਾਤ ਕਰਦੇ ਹਾਂ ਭੈਣ ਹਰਜੀਤ ਕੌਰ ਜੀ ਨਾਲ। ਭੈਣ ਹਰਜੀਤ ਕੌਰ ਜੀ, ਸਾਡੇ ਵੀਰ ਜੀ ਜੋ ਸ਼ਹੀਦ ਹੋਏ ਨੇ ਤੇ ਉਹਨਾਂ ਸੰਬੰਧੀ ਜੋ ਅੱਜ ਬੁੱਤ ਲਗਾਇਆ ਗਿਆ ਹੈ, ਬੁੱਤ ਲਗਾਉਣ ਉਪਰੰਤ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਰੈਜੀਮੈਂਟ ਦਾ ਧੰਨਵਾਦ ਕਰਦੇ ਕਰਦੇ ਹਾਂ, ਪਿੰਡ ਦੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਜਿਹਨਾਂ ਚੌਵੀ ਸਾਲ ਬਾਅਦ ਉਹਨਾਂ ਨੇ ਆਜ਼ਾਦ ਕੀਤਾ ਵਾ ਸੀ ਸ਼ਹੀਦ।
ਕੀ ਉਹ ਉਹਨਾਂ ਦੇ ਬੱਚੇ ਕੀ ਕੰਮ ਕਰ ਰਹੇ ਨੇ ਜਾਂ ਕੀ ਪੜ੍ਹਾਈ ਕਰ ਰਹੇ, ਉਹਦੇ ਬਾਰੇ ਚਾਨਣਾ ਪਾਓਗੇ ਤੇ ਕੀ ਮੰਗ ਹੈ ਤੁਹਾਡੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਾਡਾ ਭਣੋਈਆ ਜੀ ਜਿਹੜੇ ਨਾ ਸਵਿੰਦਰ ਸਿੰਘ, ਉਹ ਸੜਸਠ ਰੈਜੀਮੈਂਟ ਦੇ ਸਿਪਾਹੀ ਸੀ। ਉਹ ਅੱਜ ਤੋਂ ਚੌਵੀ ਸਾਲ ਪਹਿਲਾਂ ਜੰਮੂ ਕਸ਼ਮੀਰ ਦੇ ਕੁਪਵਾੜਾ ਵਿੱਚ ਨਾ ਅੱਤਵਾਦੀਆਂ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਗਏ ਸੀ ਤੇ ਅੱਜ ਚੌਵੀ ਸਾਲ ਬਾਅਦ ਸਰਕਾਰ ਨੇ ਉਹਨਾਂ ਨੂੰ ਯਾਦ ਕਰਦਿਆਂ ਆਇਆ ਉਹਨਾਂ ਦੇ ਪਿੰਡ ਧਰਦਿਓ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਉਹਨਾਂ ਦਾ ਬੁੱਤ ਸ- ਸਥਾਪਿਤ ਕੀਤਾ ਵਾ। ਅਸੀਂ ਬਹੁਤ ਹੀ ਧੰਨਵਾਦੀ ਹਾਂ ਰੈਜੀਮੈਂਟ ਦੇ, ਪਿੰਡ ਵਾਸੀਆਂ ਦੇ ਤੇ ਨਾਲ ਹੀ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਮਾਣ ਸਨਮਾਨ ਜਿਹੜਾ ਸਵਿੰਦਰ ਸਿੰਘ ਨੂੰ ਦਿੱਤਾ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਉਹ ਤੇ ਆਪ ਚਲੇ ਗਏ ਆ, ਅੱਗੇ ਬੱਚੇ ਜਿਹੜੇ ਉਹਨਾਂ ਨੇ ਗ੍ਰੈਜੂਏਸ਼ਨ ਵੀ ਕੀਤੀ ਆ ਬੇਟੇ ਨੇ, ਬੇਟਾ ਗੁਰਪ੍ਰੀਤ ਸਿੰਘ ਵਾ ਔਰ ਅਮਨਦੀਪ ਕੌਰ ਉਹਨਾਂ ਦੀ ਬੇਟੀ ਆ, ਉਹਨੇ ਵੀ ਇੱਕ ਐਮਬੀਬੀਐਸ ਵਿੱਚ ਡਿਗਰੀ ਜਿਹੜੀ ਆ ਥੋੜੇ ਦਿਨ ਦਾ- ਦਿਨਾਂ ਵਿੱਚ ਹੀ ਕੰਪਲੀਟ ਹੋ ਜਾਣੀ ਆ। ਅਸੀਂ ਚਾਹੁੰਦੇ ਆ ਵੀ ਬੇਟੇ ਗੁਰਪ੍ਰੀਤ ਨੂੰ ਔਰ ਅਮਨਦੀਪ ਕੌਰ ਨੂੰ ਦੋਵਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਜਿਹੜਾ ਆਉਣ ਵਾਲੇ ਸਮੇਂ 'ਚ ਵਧੀਆ ਲੰਘ ਸਕੇ। ਹੋਰ ਇੱਕ ਸਰਕਾਰ ਨੂੰ ਵੀ ਅਪੀਲ ਕਰਨੀ ਚਾਹੁੰਦੇ ਆ, ਅਸੀਂ ਹਰਭਜਨ ਸਿੰਘ ਈਟੀਓ ਸਾਹਿਬ ਜਿਹੜੇ ਪੰਜਾਬ ਦੇ ਕੈਬਨਿਟ ਕੈਬਨਿਟ ਮੰਤਰੀ, ਉਹਨਾਂ ਨੂੰ ਵੀ ਸੁਨੇਹਾ ਭੇਜਿਆ ਸੀ ਇੱਥੇ ਆਉਣ ਵਾਸਤੇ, ਪਰ ਉਹਨਾਂ ਦੇ ਆਪਣੇ ਰੁਝੇਵੇਂ ਗਿਣ ਲਓ, ਪਤਾ ਨਹੀਂ ਕਿਹੜੀ ਗੱਲ, ਨਾ ਉਹਨਾਂ ਨੇ ਕੋਈ ਆਦਮੀ ਭੇਜਿਆ ਤੇ ਨਾ ਹੀ ਆਪ ਆਏ ਆ। ਉਹਨਾਂ ਨੂੰ ਵੀ ਅਪੀਲ ਆ ਵੀ ਪੰਜਾਬ ਸਰਕਾਰ ਵੀ ਸ਼ਹੀਦਾਂ ਨੂੰ ਜੇ ਸਨਮਾਨ ਦੇਣਾ ਚਾਹੁੰਦੀ ਆ ਤੇ ਉਹਨਾਂ ਦੇ ਬੇਟੇ ਨੂੰ ਔਰ ਬੇਟੀ ਨੂੰ ਜਿਹੜਾ ਵਾ ਉਹ ਰੁਜ਼ਗਾਰ ਦਿੱਤਾ ਜਾਵੇ। ਉਹ ਬਸ ਇਹ- ਇਹ- ਇੰਨੇ ਇੰਨੀਆਂ ਗੱਲਾਂ ਕਹਿੰਦੇ ਆ। ਧੰਨਵਾਦੀ ਆ ਪਿੰਡ ਵਾਸੀਆਂ ਦੇ ਔਰ ਸਿੱਖ ਰਾਜ- ਅਹ ਜਿਹੜੀ ਰੈਜੀਮੈਂਟ ਆਈ ਆ, ਜਿਨ੍ਹਾਂ ਨੇ ਬੁੱਤ ਲਾਇਆ, ਉਹਨਾਂ ਦੇ ਵੀ ਧੰਨਵਾਦੀ ਆ।
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਬਲਦੇਵ ਸਿੰਘ ਨਾਂ ਜੀ।
ਹਾਂਜੀ ਬਲਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਸੰਬੰਧੀ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਸ਼ਹੀਦ ਦਾ ਪਰਿਵਾਰ ਹੈ, ਉਹਨੂੰ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਆਪਣਾ ਵਧੀਆ ਗੁਜ਼ਰ ਬਸਰ ਕਰ ਸਕੇ। ਧੰਨਵਾਦ ਜੀ।
ਸੋ ਯੂਨੀਕ ਟਰਸਟ ਕਲੱਬ ਤੇ ਸੋਨੀ ਸਰਪੰਚ ਧਰਦਿਓ ਵੱਲੋਂ ਜੋ ਵਿਸ਼ੇਸ਼ ਉਪਰਾਲਾ ਕਰਕੇ ਸਹਿਯੋਗ ਦਿੱਤਾ ਗਿਆ ਆਰਮੀ ਰੈਜੀਮੈਂਟ ਨੂੰ, ਪਲੱਸ ਪਰਿਵਾਰ ਨੂੰ ਵੀ ਜਿਹੜਾ ਵਾ ਬਹੁਤ ਸਹਿਯੋਗ ਦਿੱਤਾ ਗਿਆ ਪ- ਪੰਚਾਇਤ ਵੱਲੋਂ, ਪਿੰਡ ਵੱਲੋਂ। ਪਰਿਵਾਰ ਨੇ ਜਿੱਥੇ ਰੈਜੀਮੈਂਟ ਦਾ, ਪ- ਪਿੰਡ ਦਾ, ਇਲਾਕੇ ਦਾ ਧੰਨਵਾਦ ਕੀਤਾ ਹੈ ਤੇ ਉੱਥੇ ਉਹਨਾਂ ਨੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚਿਆਂ ਦੇ ਰੁਜ਼ਗਾਰ ਦਾ ਵੀ ਕੋਈ ਯੋਗ ਉਪਰਾਲਾ ਕੀਤਾ ਜਾਵੇ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਯੋਗ ਉਪਰਾਲਾ ਕਰੇ ਤਾਂ ਹੀ ਇੱਕ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।
ਕਿ ਅੱਜ ਇੱਥੇ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ, ਕਿਵੇਂ ਵੇਖਦੇ ਹੋ ਸਾਰਾ?
कैप्टन जी, शहीदों की चिताओं पर लगेंगे हर बरस मेले, वतन पर मिटने वालों का बाकी यही निशान होगा। ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਦੇ ਸ਼ਹੀਦ, ਸਾਡਾ ਮਾਣ ਸ਼ਹੀਦ ਸਵਿੰਦਰ ਸਿੰਘ ਜੀ, ਉਹਨਾਂ ਦੀ ਜਿਹੜੀ ਅੱਜ ਚੌਵੀਵੀਂ ਬਰਸੀ ਆ, ਇਹਦੇ ਮੌਕੇ ਅ, ਉਹਨਾਂ ਦੀ ਯੂਨਿਟ ਦੇ ਵੱਲੋਂ ਸਾਡੇ ਪਿੰਡ ਦੇ ਵਿੱਚ ਉਹਨਾਂ ਦਾ ਜਿਹੜਾ ਬੁੱਤ ਆ ਉਹਨੂੰ ਅੱਜ ਸ਼ੋਭਿਤ ਕੀਤਾ ਗਿਆ। ਇਹਦੇ ਲਈ ਅਸੀਂ ਸਾਰੀ ਯੂਨਿਟ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਇਹੋ ਜਿਹੀ ਥਾਂ ਤੇ ਜਿਹੜਾ ਉਹ ਅ, ਇਹਨੂੰ ਸ਼ੋਭਿਤ ਕੀਤਾ ਗਿਆ ਬੁੱਤ ਨੂੰ, ਜਿੱਥੇ ਅ, ਬੱਚੇ ਪੜ੍ਹਦੇ ਨੇ, ਸਾਡੇ ਭਵਿੱਖ ਦੇ ਜਿਹੜੇ ਅ, ਭਵਿੱਖ ਆ ਜਿਹੜੇ ਬੱਚੇ ਆ, ਉਹਨਾਂ ਨੂੰ ਸ਼ਹੀਦ ਦੀ ਸ਼ਹਾਦਤ ਦਾ ਜਿਹੜਾ ਵਾ ਉਹ ਅੱਗੇ ਪਤਾ ਲੱਗਿਆ ਕਰੇਗਾ। ਸੋ ਅ, ਮੈਂ ਧੰਨਵਾਦ ਕਰਦਾ ਸਾਰੇ ਯੂਨਿਟ ਦਾ ਤੇ ਸਲੂਟ ਕਰਦਾ ਉਸ ਸ਼ਹੀਦ ਨੂੰ ਜਿਹਨੇ ਅ, ਆਪਣੀ ਸਾਡੇ ਦੇਸ਼ ਦੀ ਰਾਖੀ ਕਰਦਿਆਂ ਜਿਹੜਾ ਆਪਣਾ ਬਲੀਦਾਨ ਦਿੱਤਾ।
ਮਨਦੀਪ ਜੀ, ਪਤਾ ਲੱਗਾ ਕਿ ਉਹ ਸਨ ਜਿਹੜਾ ਹੈ ਦੋ ਹਜ਼ਾਰ ਦੇ ਵਿੱਚ ਜਿਹੜੇ ਇੱਥੇ ਉਹ ਉਹਨਾਂ ਦੀ ਡੈਥ ਹੁੰਦੀ ਹੈ ਔਰ ਅੱਜ ਇੰਨੇ ਲੰਬੇ ਸਮੇਂ ਦੇ ਬਾਅਦ ਜਿਹੜਾ ਉਹਨਾਂ ਦਾ ਇੱਥੇ ਯਾਦਗਾਰ ਸਥਾਪਿਤ ਹੋਣੀ, ਸਮੇਂ ਦੇ ਨਾਲ ਕਿਉਂ ਨਹੀਂ ਇਹ ਸੰਭਵ ਹੋ ਸਕਿਆ?
ਦੇਖੋ ਜੀ, ਇਹਨਾਂ ਦੇ ਅ, ਇਹਦੇ ਬਾਰੇ ਤਾਂ ਜਿਹੜਾ ਇਹਨਾਂ ਦੀ ਯੂਨਿਟ ਨੂੰ ਜਿਹੜਾ ਜ਼ਿਆਦਾ ਬੈਸਟ ਦੱਸ ਸਕਦੀ ਹੈ ਚੰਗੀ ਤਰ੍ਹਾਂ, ਪਰ ਇਹ ਜਦੋਂ ਵੀ, ਕਿਉਂਕਿ ਸ਼ਹੀਦ ਤਾਂ ਹਰ ਵਾਰ ਜਿਹੜਾ ਵਾ ਸ਼ਹੀ- ਇਹ- ਇਹਨਾਂ ਦੀ ਸ਼ਹੀ- ਸ਼ਹੀਦੀ ਦੇ ਸੰਬੰਧੀ ਸਾਡੇ ਪਿੰਡ ਦੇ ਵਿੱਚ ਆਲਰੇਡੀ ਪਹਿਲਾਂ ਵੀ ਇੱਕ ਸਮਾਰਕ ਬਣਿਆ ਆ ਤੇ ਉੱਥੇ ਅਸੀਂ ਜਿਹੜਾ ਪੰਚਾਇਤ ਦੇ ਵੱਲੋਂ, ਗ੍ਰਾਮ ਪੰਚਾਇਤ ਧਰਦਿਓ ਦੇ ਵੱਲੋਂ ਸਮਾਰਕ ਬਣਾਇਆ ਗਿਆ ਤੇ ਉੱਥੇ ਵੀ ਅਸੀਂ ਪ੍ਰੋਗਰਾਮ ਹਰ ਵਾਰੀ ਕਰਦੇ ਹਾਂ ਤੇ ਜਿਹੜਾ ਯੂਨਿਟ ਦੇ ਵੱਲੋਂ ਇਹ ਕੀਤਾ ਗਿਆ, ਇਹਦੇ ਲਈ ਧੰਨਵਾਦੀ ਹਾਂ। ਭਾਵੇਂ ਦੇਰ ਲੱਗੀ ਆ ਪਰ ਵਧੀਆ ਗੱਲ।
ਤੁਸੀਂ ਸਮਝਦੇ ਹੋ ਕਿ ਸਾਡੇ ਦੇਸ਼ ਦੇ ਜਿਹੜੇ ਇਹ ਜਵਾਨ ਨੇ ਉਹ ਬੜੇ ਫਖਰ ਦੇ ਨਾਲ ਇੱਥੇ ਆਰਮੀ ਜੁਆਇਨ ਕਰਦੇ ਹੁੰਦੇ ਸੀਗੇ, ਹੁਣ ਥੋੜਾ ਸਾਡੇ ਕਾਇਦੇ ਕਾਨੂੰਨ ਚੇਂਜ ਹੋ ਗਏ ਨੇ, ਕੋਈ ਅਗਨੀਵੀਰ ਜਿਹੜਾ ਉਹ ਅ, ਸ਼ੁਰੂ ਕਰ ਦਿੱਤੀ ਗਈ ਹੈ ਸਕੀਮ ਔਰ ਜਿਹੜਾ ਨੌਜਵਾਨਾਂ ਦਾ ਰੁਝਾਨ ਅੱਜ ਦੇ ਸਮੇਂ ਦੇ ਵਿੱਚ ਆਰਮੀ ਦੇ ਲਈ ਘਟਦਾ ਦਿਖਾਈ ਦਿੰਦਾ।
ਦੇਖੋ, ਸਮੇਂ-ਸਮੇਂ ਨਾਲ ਕਾਨੂੰਨ ਕਾਨੂੰਨ ਬਦਲਦੇ ਰਹਿੰਦੇ ਆ, ਪਰ ਇਹ ਆ ਵੀ ਕਾਨੂੰਨ ਲੋਕਾਂ ਦੇ ਹੱਕ ਦੇ ਵਿੱਚ ਹੋਣੇ ਚਾਹੀਦੇ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਤਰਦਿਓ। ਮੈਂ ਪਿੰਡ ਤਰਦਿਓ ਚ ਅੱਜ ਤੋਂ ਤਕਰੀਬਨ ਇੱਕੀ ਸਾਲ ਪਹਿਲਾਂ ਰਿਟਾਇਰ ਹੋ ਕੇ ਪੈਨਸ਼ਨ ਆਇਆ ਆਰਮੀ ਦੇ ਵਿੱਚੋਂ। ਮੇਰੇ ਪਿੰਡ ਨੂੰ ਜੇ ਇੱਕ ਫੌਜੀਆਂ ਦੀ ਇੰਡਸਟਰੀ ਵੀ ਕਿਹਾ ਜਾਵੇ ਤੇ ਕੋਈ ਵੱਡੀ ਗੱਲ ਨਹੀਂ। ਬੜੇ ਮਾਣ ਵਾਲੀ ਗੱਲ ਆ ਕਿ ਮੇਰੇ ਪਿੰਡ ਦੇ ਉੱਨੀ ਸੌ ਬਾਹਠ ਵਿੱਚ ਚਾਰ ਸ਼ਹੀਦ ਹੋਏ, ਉੱਨੀ ਸੌ ਇਕਹੱਤਰ ਦੇ ਵਿੱਚ ਸ਼ਹੀਦ ਵੀ ਹੋਏ ਤੇ ਮਿਸ ਵੀ ਹੋਏ। ਉਸ ਤੋਂ ਬਾਅਦ ਚ ਕਾਰਗਲ ਦੇ ਸ਼ਹੀਦ ਆ, ਤੇ ਹੋਰ ਅਨੇਕਾਂ ਸ਼ਹੀਦ ਮੇਰੇ ਪਿੰਡ ਦੇ ਹੋਏ ਆ, ਜਿਹੜਾ ਕਿ ਅਸੀਂ ਇਹਨਾਂ ਸ਼ਹੀਦਾਂ ਦਾ ਦੇਣ ਦੇ ਨਹੀਂ ਸਕਦੇ। ਮੈਂ ਅੱਜ ਏਡੀਆਰਟੀ ਯੂਨਿਟ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਵੀ ਸਾਲਾਂ ਬਾਅਦ ਅੱਜ ਜਵਾਨ ਦਾ ਸਟੈਚੂ ਲਾ ਕੇ ਲਾਇਆ ਵਾ ਤੇ ਬੜੀ ਵਧੀਆ ਗੱਲ ਆ।